Waheguru Ji ਕਾ ਖਾਲਸਾ, Waheguru Ji ਕੀ ਫਤਿਹ। ਅੱਜ ਆਪਾਂ ਤੁਹਾਨੂੰ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਬਾਰੇ ਦੱਸਾਂਗੇ। ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ ਮਰਦਾਨਾ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਅਤੇ ਮੁੱਢਲਾ ਜੀਵਨ। ਸ੍ਰੀ ਗੁਰੂ ਨਾਨਕ ਦੇਵ ਜੀ ਸਿੱਖ ਧਰਮ ਦੇ ਪਹਿਲੇ ਗੁਰੂ ਹੋਏ ਹਨ। ਆਪ ਜੀ ਦਾ ਪ੍ਰਕਾਸ਼ ਪੰਦਰਾਂ ਅਪ੍ਰੈਲ ਚੌਦਾਂ ਸੌ ਉਣਹੱਤਰ ਈਸਵੀ ਨੂੰ ਰਾਏ ਭੋਏ ਦੀ ਤਲਵੰਡੀ, ਨਨਕਾਣਾ ਸਾਹਿਬ, ਪਾਕਿਸਤਾਨ ਵਿਖੇ ਮਾਤਾ ਤ੍ਰਿਪਤਾ ਜੀ ਅਤੇ ਪਿਤਾ ਮਹਿਤਾ ਕਲਿਆਣ ਦਾਸ ਜੀ ਦੇ ਘਰ ਹੋਇਆ ਸੀ। ਆਪ ਜੀ ਦੀ ਇੱਕ ਵੱਡੀ ਭੈਣ ਬੇਬੇ ਨਾਨਕੀ ਸੀ। ਆਪ ਜੀ ਦੀ ਮੁੱਢਲੀ ਸਿੱਖਿਆ ਪਿੰਡ ਵਿੱਚ ਹੀ ਪਾਂਧੇ ਗੋਪਾਲ ਦਾਸ ਅਤੇ ਮੌਲਵੀ ਕੁਤੁਬਦੀਨ ਪਾਸ ਹੋਈ। ਆਪ ਜੀ ਦਾ ਵਿਆਹ ਬੀਬੀ ਸੁਲੱਖਣੀ ਜੀ ਨਾਲ ਹੋਇਆ, ਜਿਨ੍ਹਾਂ ਤੋਂ ਆਪ ਜੀ ਦੇ ਘਰ ਦੋ ਪੁੱਤਰਾਂ ਸ਼੍ਰੀ ਚੰਦ ਜੀ ਤੇ ਲਖਮੀ ਦਾਸ ਜੀ ਦਾ ਜਨਮ ਹੋਇਆ। ਸ਼੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਕੀਤਾ ਗਿਆ ਸੱਚਾ ਸੌਦਾ। ਜਦੋਂ ਗੁਰੂ ਜੀ ਹੋਰ ਵੱਡੇ ਹੋਏ ਤਾਂ ਮਹਿਤਾ ਕਾਲੂ ਜੀ ਨੇ ਸੋਚਿਆ ਕਿ ਪੁੱਤਰ ਨੂੰ ਕਿਸੇ ਵਪਾਰ ਵਿੱਚ ਪਾਇਆ ਜਾਏ, ਤਾਂ ਕਿ ਉਹਨਾਂ ਦਾ ਦਿਲ ਵੀ ਲੱਗਿਆ ਰਹੇ ਤੇ ਕੁਛ ਲਾਭ ਵੀ ਹੋਵੇ। ਇਹ ਸੋਚ ਕੇ ਉਹਨਾਂ ਨੇ ਗੁਰੂ ਜੀ ਨੂੰ ਵੀਹ ਰੁਪਏ ਦਿੱਤੇ ਤੇ ਕਿਹਾ ਕਿ ਕੋਈ ਖਰਾ ਸੌਦਾ ਕਰੋ ਜਿਸ ਨਾਲ ਸਾਨੂੰ ਚੰਗਾ ਲਾਭ ਹੋਵੇ। ਇਹ ਕਹਿ ਕੇ ਉਹਨਾਂ ਨੇ ਭਾਈ ਮਰਦਾਨੇ ਨੂੰ ਵੀ ਗੁਰੂ ਜੀ ਦੇ ਨਾਲ ਤੋਰ ਦਿੱਤਾ। ਗੁਰੂ ਜੀ ਨੇ ਪਿਤਾ ਜੀ ਦੀ ਗੱਲ ਨੂੰ ਮੰਨ ਲਿਆ ਤੇ ਵੀਹ ਰੁਪਏ ਲੈ ਕੇ ਨਾਲ ਦੇ ਕਸਬੇ ਚੂੜਕਾਨੇ ਤੋਂ ਤੁਰ ਪਏ। ਜਦੋਂ ਗੁਰੂ ਜੀ ਉਸ ਕਸਬੇ ਵਿੱਚ ਪਹੁੰਚੇ ਤਾਂ ਉਹਨਾਂ ਨੂੰ ਉੱਥੇ ਸਾਧੂਆਂ ਦਾ ਇੱਕ ਭੁੱਖਾ ਟੋਲਾ ਮਿਲਿਆ। ਗੁਰੂ ਸਾਹਿਬ ਨੂੰ ਸਾਧੂਆਂ ਉੱਪਰ ਬਹੁਤ ਤਰਸ ਆਇਆ। ਇਸ ਕਰਕੇ ਉਹਨਾਂ ਸਾਧੂਆਂ ਨਾਲ ਗੱਲਬਾਤ ਕਰਨ ਲਈ ਉਹ ਰੁਕ ਗਏ। ਸਾਧੂਆਂ ਨਾਲ ਗੱਲ ਕਰਦੇ ਹੋਏ ਪਤਾ ਲੱਗਿਆ ਕਿ ਸਾਧੂ ਕਈ ਦਿਨਾਂ ਤੋਂ ਭੁੱਖੇ ਸਨ। ਗੁਰੂ ਜੀ ਨੂੰ ਉਹਨਾਂ ਦੀ ਹਾਲਤ 'ਤੇ ਬਹੁਤ ਦੁੱਖ ਹੋਇਆ। ਫਿਰ ਗੁਰੂ ਜੀ ਨੇ ਆਪਣੇ ਮਨ ਵਿੱਚ ਸੋਚਿਆ ਕਿ ਇਹਨਾਂ ਸਾਧੂਆਂ ਦੀ ਮਦਦ ਕਰਨੀ ਚਾਹੀਦੀ ਹੈ। ਇਸ ਦੇ ਨਾਲ ਹੀ ਉਹਨਾਂ ਦੇ ਮਨ ਵਿੱਚ ਖਿਆਲ ਆਇਆ ਕਿ ਭੁੱਖੇ ਸਾਧੂਆਂ ਨੂੰ ਭੋਜਨ ਖੁਆਉਣ ਤੋਂ ਇਲਾਵਾ ਹੋਰ ਖਰਾ ਸੌਦਾ ਕਿਹੜਾ ਹੋ ਸਕਦਾ ਹੈ। ਪਰ ਫਿਰ ਗੁਰੂ ਜੀ ਨੇ ਸੋਚਿਆ ਕਿ ਜੇ ਮੈਂ ਇਹਨਾਂ ਨੂੰ ਅੱਜ ਭੋਜਨ ਕਰਾ ਦਿੱਤਾ ਤਾਂ ਇਹਨਾਂ ਦਾ ਕੱਲ੍ਹ ਨੂੰ ਕੀ ਬਣੇਗਾ? ਕੱਲ੍ਹ ਨੂੰ ਇਹਨਾਂ ਨੂੰ ਭੋਜਨ ਕੌਣ ਖੁਆਏਗਾ?
ਉਸ ਜ਼ਮਾਨੇ ਦੇ ਵੀਹ ਰੁਪਏ ਅੱਜ ਦੇ ਲੱਖਾਂ ਰੁਪਇਆਂ ਦੇ ਬਰਾਬਰ ਹੋਣਗੇ। ਗੁਰੂ ਜੀ ਨੇ ਇਹ ਵਿਚਾਰ ਕੀਤੀ ਕਿ ਇਹਨਾਂ ਮੰਗਣ ਵਾਲੇ ਸਾਧੂਆਂ ਦਾ ਕੋਈ ਐਸਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਇਹਨਾਂ ਨੂੰ ਭਵਿੱਖ ਵਿੱਚ ਤੰਗ ਨਾ ਹੋਣਾ ਪਵੇ, ਕਿਸੇ ਕੋਲ ਮੰਗਣਾ ਨਾ ਖਾਣਾ ਪਵੇ। ਗੁਰੂ ਜੀ ਨੇ ਸਾਧੂਆਂ ਨੂੰ ਲੰਗਰ ਛਕਾਉਣ ਮਗਰੋਂ ਸਮਝਾਇਆ ਕਿ ਭਲਿਓ ਲੋਕੋ, ਸਭ ਆਪਣੇ ਆਪਣੇ ਘਰ ਵਾਪਸ ਜਾਓ ਤੇ ਕੋਈ ਕੰਮ ਧੰਦਾ ਕਰੋ। ਸਾਧੂਆਂ ਨੇ ਗੁਰੂ ਜੀ ਨੂੰ ਕਿਹਾ ਕਿ ਉਹ ਕਿਸ ਤਰ੍ਹਾਂ ਘਰ ਪਰਤਣਗੇ ਅਤੇ ਘਰ ਜਾ ਕੇ ਕੀ ਕਰਨਗੇ। ਗੁਰੂ ਜੀ ਨੇ ਉਹਨਾਂ ਸਾਧੂਆਂ ਨੂੰ ਘਰ ਜਾਣ ਲਈ ਪੈਸੇ, ਬਸਤਰ, ਕੁਝ ਹੋਰ ਲੋੜੀਂਦਾ ਸਾਮਾਨ ਦਿੱਤਾ ਤੇ ਉਹਨਾਂ ਨੂੰ ਕੋਈ ਰੋਜ਼ਗਾਰ ਕਰਨ ਲਈ ਪ੍ਰੇਰਣਾ ਦਿੱਤੀ। ਗੁਰੂ ਜੀ ਨੂੰ ਪ੍ਰੇਰਣਾ ਦਾ ਸਦਕਾ ਬਹੁਤ ਸਾਰੇ ਸਾਧੂ ਆਪਣੇ ਆਪਣੇ ਘਰੀਂ ਵਾਪਸ ਪਰਤ ਗਏ।